ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਆਪਣੇ ਫਾਰਮ ਤੇ ਹੀ ਖੜੇ ਹੋਏ ਹਾਂ ਜੀ। ਅਸੀਂ ਲਾਈ ਹੋਈ ਆ ਬੈਂਗਣ ਦੀ ਪਨੀਰੀ, ਬੈਂਗਣ ਨਵਕਰਨ, ਜੋ ਕਿ ਯੂ ਐਸ ਏ ਟੈਕਨੋਲੋਜੀ ਨਾਲ ਸੋਧਿਆ ਹੋਇਆ ਬੀਜ ਆ। ਬਹੁਤ ਸੋਹਣੀ, ਮਤਲਬ ਇਹਦਾ ਜਿਹੜਾ ਬੀਜ ਆ, ਇਹਦਾ ਬਹੁਤ ਵਧੀਆ ਹੋਇਆ ਹੋਇਆ, ਬਹੁਤ ਵਧੀਆ ਪਲਾਂਟ ਹੋਇਆ ਹੋਇਆ। ਬਾਕੀ ਇਹਦੀ ਤਕਨੀਕੀ ਜਾਣਕਾਰੀ ਸਾਡੇ ਸਰ ਲਾਲੀ ਜੀ ਨਾਲ ਸਾਂਝੀ ਕਰਾਂਗੇ। ਹਾਂਜੀ ਸਰ ਜੀ।
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸੋ ਇਹ ਹੈ ਵੀ ਜਦੋਂ ਬੀਜ ਨੂੰ ਆਪਾਂ ਸੁੱਧ ਕੇ ਬੀਜਦੇ ਹਾਂ, ਉਹਦਾ ਜੜ੍ਹਾਂ ਦਾ ਵਿਕਾਸ ਬਹੁਤ ਜ਼ਿਆਦਾ ਹੁੰਦਾ ਹੈ।
ਜੀ।
ਜਦੋਂ ਜੜ੍ਹਾਂ ਦਾ ਵਿਕਾਸ ਬਹੁਤ ਜ਼ਿਆਦਾ ਹੁੰਦਾ, ਜ਼ਮੀਨ ਦੇ ਵਿੱਚੋਂ ਖੁਰਾਕ ਜ਼ਿਆਦਾ ਖਾਂਦਾ ਹੈ।
ਜੀ।
ਜਦੋਂ ਖੁਰਾਕ ਜ਼ਿਆਦਾ ਖਾਊਗਾ ਤਾਂ ਬੂਟਾ ਤੰਦਰੁਸਤ ਹੋਊਗਾ, ਬਿਮਾਰੀ ਨਾਲ ਲ- ਲੜਨ ਦੀ ਸ਼ਕਤੀ ਜ਼ਿਆਦਾ ਰੱਖਦਾ।
ਜੀ।
ਸੋ ਫਲ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੁੰਦਾ।
ਜੀ। ਜੀ।
ਉਹ ਬੈਂਗਨ ਨਵਕਰਨ, ਸੈਮੀਨਸ ਦੀ ਸਾਮਲੀ, ਮਹਿਕੋ ਦਾ ਰਵੀਆ ਚੁਚੂ, ਗੋਲਡਨ ਦਾ ਨਿਸ਼ਾਨ ਔਰ ਸੈਨਗਰੋ ਦਾ ਸੱਤ ਸੌ ਚਾਰ ਨੰਬਰ, ਅ, ਟਮਾਟਰ ਦੀ ਪਨੀਰੀ ਔਰ ਸ਼ਿਮਲਾ ਮਿਰਚ ਪੀਲੀ ਔਰ ਹਰੀ, ਬੰਦ ਗੋਭੀ ਦੀ ਬਹੁਤ ਹੀ ਐਕਸਟਰਾ ਆਰਡੀਨਰੀ ਵੈਰਾਈਟੀ ਹੈ ਗਰਮੀਆਂ ਵਾਸਤੇ, ਗ੍ਰੀਨ ਗੋਲਡ ਛੇ ਸੌ ਛਿਆਹਠ ਵੀ, ਇਹ ਵੀ ਤਿਆਰ ਹੈਗੀਆਂ।
ਜੀ।
ਸੋ ਪਿਆਜ਼ ਦੀ ਪਨੀਰੀ ਵੀ ਤਿਆਰ ਹੈ।
ਜੀ।
ਸੋ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਲੋੜ ਆ ਜਾਂ ਟੈਕਨੀਕਲ ਦੀ ਲੋੜ ਆ ਜਾਂ ਕਿਸੇ ਕਣਕ ਕਣਕ ਦੀ ਲੋੜ ਅ, ਦੇ ਕੋਈ ਮੈਡੀਸਨ ਦੀ ਲੋੜ ਆ, ਅੱਜ ਕੱਲ ਜ਼ਿਆਦਾ ਗਰਮੀ ਕਰਕੇ ਪਲਾਂਟ ਲੋਕਾਂ ਦੇ ਕਣਕਾਂ ਸਟ੍ਰੈਸ ਵਿੱਚ ਜ਼ਿਆਦਾ ਜਾ ਰਹੀਆਂ, ਪੱਤੇ ਜਲਦੀ ਉਹ ਇਕੱਠੇ ਕਰ ਰਹੀਆਂ।
ਜੀ। ਜੀ। ਜੀ।
ਸੋ ਕਿਸੇ ਨੂੰ ਵੀ ਕੋਈ ਜਾਣਕਾਰੀ ਦੀ ਲੋੜ ਆ, ਸੋ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ।
ਹਾਂਜੀ, ਇਹਦਾ ਤੁਸੀਂ ਮਤਲਬ ਜੜ ਆ ਜਿਹੜੀ ਉਹ ਸਾਡੇ ਕਿਸਾਨ ਵੀਰਾਂ ਨਾਲ ਦਿਖਾਓ ਜੀ।
ਲੋ ਆਓ ਜੀ।
ਬੜਾ ਸੋਹਣਾ ਗ੍ਰੀਨ ਗ੍ਰੀਨ ਪਲਾਂਟ ਹੋਏ ਹੋਏ ਆ।
ਸਿੰਗਲ ਬੂਟਾ ਦੇਖੋ ਜੀ, ਇਹਦਾ ਜੜਾਂ ਦਾ ਵਿਕਾਸ।
ਬਾਕੀ ਪਨੀਰੀ ਸਾਰੀ ਅਵੇਲੇਬਲ ਆ ਜੀ ਆਪਣੇ ਕੋਲੇ?
ਹਾਂਜੀ ਹਾਂਜੀ, ਪਨੀਰੀ ਸਾਰੀ ਹੈ। ਆਹ ਦੇਖੋ ਜੀ, ਅਹ ਬੂਟਾ ਬੈਂਗਣ ਦਾ, ਇਹ ਚੂਚੂ ਦਾ ਬੂਟਾ ਹੈ। ਇਹਦੀ ਜੜ ਦੇਖੋ ਕਿੰਨੀ ਲੰਬੀ ਹੈ ਔਰ ਬੂਟੇ ਦਾ ਡਾਇਆਮੀਟਰ ਦੇਖੋ ਕਿੰਨਾ ਮੋਟਾ, ਕਿੰਨਾ ਹੈਲਥੀ ਪਲਾਂਟ ਹੈ। ਸੋ ਜਿੰਨੀ ਉਹਦੀ ਜੜ ਡੂੰਘੀ ਹੋਊਗੀ ਤੇ ਉਹਨੂੰ ਜਦੋਂ ਹਨੇਰੀ ਵਗੈਰਾ ਆਉਂਦੀ ਹੈ ਤਾਂ ਬੂਟਾ ਬਹੁਤ ਘੱਟ ਗਿਰਨ ਦੀ ਅਹ, ਦਿੱਕਤ ਆਉਂਦੀ ਹੈ। ਜਿਨ੍ਹਾਂ ਦੀ ਜੜ੍ਹਾਂ ਛੋਟੀਆਂ, ਜੜ੍ਹਾਂ ਦਾ ਵਿਕਾਸ ਨਹੀਂ ਹੁੰਦਾ, ਉਹ ਬੂਟਾ ਜਲਦੀ ਟਿੱਡਾ ਹੋ ਜਾਂਦਾ ਹੈ ਔਰ ਝਾੜ ਵੀ ਓਨਾ ਪੂਰਾ ਨਹੀਂ ਦੇਊਗਾ। ਜਿੰਨੀ ਜੜ ਜ਼ਿਆਦਾ ਡੂੰਘੀ ਹੋਊਗੀ, ਸੋ ਓਨਾ ਹੀ ਉਹ ਬੂਟਾ ਜ਼ਿਆਦਾ ਝਾੜ ਵਿੱਚ ਔਰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜ਼ਿਆਦਾ ਰੱਖਦਾ।
ਜੀ।
ਸੋ ਕਿਸਾਨ ਵੀਰਾਂ ਨੂੰ ਕਿਸੇ ਕਿਸਮ ਦੀ ਵੀ ਕੋਈ ਟੈਕਨੀਕ ਟੈਕਨੀਕਲ ਜਾਣਕਾਰੀ ਦੀ ਲੋੜ ਆ, ਸੋ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ।
ਜੀ, ਸਾਡਾ ਕੰਟੈਕਟ ਨੰਬਰ ਹੈ ਜੀ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।